ਤਾਂ ਫਿਰ ਉਦੋਂ ਆਊਂ ਜਦੋਂ ਲੜਾਈ ਹੋਣ ਲੱਗੀ।
ਤਾਂ ਮੈਂ ਆ ਗਿਆ ਉੱਥੇ ਆ ਯਾਰ, ਚੱਲ ਇਹ ਲਾ।
ਸਤਿ ਸ਼੍ਰੀ ਅਕਾਲ, ਕਿਵੇਂ ਭੁੱਲਰ ਆ? ਜਸਪ੍ਰੀਤ, ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਬਾਈ ਤੁਹਾਨੂੰ ਸਾਰਿਆਂ ਨੂੰ। ਤੇ ਤੁਹਾਡੇ ਸਿਰ ਤੇ ਹੀ ਸ਼ਰਮਾ ਸ਼ਰਮਾ ਬਾਈ, ਮੈਂ ਇਕੱਲਾ ਕੁਝ ਵੀ ਨਹੀਂ ਹੈਗਾ। ਤੇ ਅੱਜ ਬੁੱਧਵਾਰ ਬਾਈ, ਤਲਵੰਡੀ ਸਾਬੋ ਮੰਡੀ ਆ। ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜੇ ਰੇਟ ਦੱਸਣ ਦੀ। ਬਲਜਿੰਦਰ ਆਪਣਾ ਯਾਰ ਮਿੱਤਰ ਆ, ਠੀਕ ਹੈ ਗੱਲ। ਜੇ ਧੱਕਾ ਕਰਨਾ ਪਿਆ ਕਰਾਂਗੇ ਤੁਹਾਡੇ ਵਾਸਤੇ। ਤੇ ਦਿਖਾਉਣੇ ਬਲਜਿੰਦਰ ਹੋ ਰਿਹਾ, ਅੱਜ ਟਰੈਕਟਰ ਦਿਖਾਵਾਂਗੇ ਪੰਜ ਛੇ, ਠੀਕ ਹੈ ਗੱਲ। ਤੇ ਸਭ ਤੋਂ ਪਹਿਲਾਂ ਆ ਗਿਆ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ, ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਅੱਠ, ਠੀਕ ਹੈ ਜੀ।
ਦਾ ਤਾਂ
ਗੇਅਰ ਇੰਜਨ ਦਾ ਬਾਈ ਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ। ਤੇ ਟਾਇਰ ਹੈਗਾ ਮੂਹਰਲੇ ਦਾ ਬਾਈ ਹੈਗਾ ਨਵੇਂ, ਬਿਲਕੁਲ ਨਵੇਂ ਆ ਬਾਈ। ਗੁੱਡੀਆਂ ਤੇ ਵੀ ਹਜੇ ਜੇਕੇ ਦਾ ਮਾਰਕਾ ਪਿਆ। ਪਿਛਲੇ ਹੈਗਾ ਬਾਈ ਪਚੱਤਰ ਪੈਸੇ ਟਾਇਰ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਸਕੂਟਰ ਗੇਅਰਾਂ ਵਾਲਾ ਨਹੀਂ ਹੈਗਾ, ਦੂਜੇ ਗੇਅਰਾਂ ਵਾਲਾ ਹਨਾ, ਬਵੰਜਾ ਚਾਰ ਵਾਲੇ ਗੇਅਰ ਆ, ਡਬਲ ਕਲੱਚ ਹਨਾ।
ਬਵੰਜਾ ਚਾਰ ਵਾਲਾ।
ਬਲਜਿੰਦਰ, ਦੋ ਲੱਖ ਤੇ ਪਚਾਨਵੇਂ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਸ਼ਰਮਾ ਗੱਲ ਮੰਨਣੀ ਤਾਂ ਹੈ ਨੀ, ਤੂੰ ਮੌਕੇ ਤੂੰ ਕਰਨੀ ਤਾਂ ਆਪਦੀ ਮਰਜ਼ੀ।
ਹਾਂ,
ਰੇਟ ਦੇ ਦਾਂਗੇ ਆਪਾਂ ਦੋ ਲੱਖ ਪੈਂਹਠ ਹਜ਼ਾਰ।
ਉਹ ਵੈਰੀ ਮਨ ਖੁਸ਼ ਕਰਤਾ ਤੇਰੇ। ਰੇਟ ਸਹੀ ਬੋਲਿਆ ਬਾਈ ਬੰਦੇ ਨੇ, ਕਿਉਂ ਐਨੇ ਦਾ ਟਰੈਕਟਰ ਸਰਚ ਮਾਰ ਲਿਓ ਤੁਸੀਂ, ਐਨਾ ਸੱਤ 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 ਅੱਠ ਮਾਡਲ ਟਰੈਕਟਰਾਂ ਦੇ ਰੇਟ ਹੁੰਦੇ ਆ ਬਾਈ ਦੋ ਲੱਖ ਤੇ ਪੈਂਹਠ ਹਜ਼ਾਰ, ਠੀਕ ਹੈ ਗੱਲ।
ਗਿਆਰਾਂ ਮਾਡਲ ਆ, ਸਾਰਾ ਟਰੈਕਟਰ ਇਹਦੇ ਨਾਲ।
ਆਪਾਂ ਇਹ ਟਰੈਕਟਰ ਦੇ ਦਾਂਗੇ ਦੋ ਲੱਖ ਤੇ ਸੱਠ ਹਜ਼ਾਰ।
ਚਿੱਪ ਵਾਲੀ ਕਾਪੀ ਆ,
ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਲੋਨ ਫਾਈਨੈਂਸ ਤੇ ਹੋ ਜਾਊ।
ਚਿੱਪ ਵਾਲੀ ਕਾਪੀ।
ਚਿੱਪ ਵਾਲੀ ਕਾਪੀ ਆ, ਲੋਨ ਫਾਈਨੈਂਸ ਨਹੀਂ ਹੋਣਾ ਬਾਈ। ਸੱਚ ਗਿਆਰਾਂ ਮਾਡਲ ਆ, ਬਾਰਾਂ ਦੇ ਹੋਊ। ਉਸ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ, ਸੋਹਣਾ ਬਹੁਤ ਆ ਬਾਈ, ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ। ਪਿਛਲੇ ਟਾਇਰ ਹੈਗਾ ਬਾਈ ਨੱਬੇ ਪੈਸੇ
ਬਿੱਲ ਦੇ ਦਾਂਗੇ।
ਟਾਇਰਾਂ ਦੇ। ਨੱਬੇ ਕਿਉਂ ਬਾਈ, ਨਵੇਂ ਹੀ ਆ ਦੇਖ, ਗੁੱਡੀਆਂ ਤੇ ਵੀ ਹਜੇ ਬਾਈ ਮਾਰਕਾ ਪਿਆ।
ਬਿੱਲ ਦੇ ਦਾਂਗੇ।
ਪਿਛਲੇ ਟਾਇਰਾਂ ਦੇ ਬਿੱਲ ਲੈ ਲਈ ਬਾਈ ਕਹਿੰਦਾ। ਚੌਦਾਂ ਵਾਲੇ ਟਾਇਰ ਆ, ਸੋਨਾ ਨੰਬਰ ਇੱਕ ਜੇਕੇ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ। ਪੀਵੀ ਚੌਦਾਂ ਨੰਬਰ ਆ, ਤਿੰਨ ਲੱਖ ਨੱਬੇ ਹਜ਼ਾਰ ਲਿਖੀ ਬੈਠਾ। ਬਲਜਿੰਦਰ, ਕਿੰਨੇ ਦਾ?
ਸ਼ਰਮਾ ਟਰੈਕਟਰ ਦੇ ਦਾਂਗੇ ਸੱਠ ਹਜ਼ਾਰ ਦਾ।
ਤੇਰੇ ਦਿਮਾਗ ਤੇ ਲੋੜ ਆ ਕਿ ਮੇਰੇ ਤੇ ਆ?
ਮੈਂ ਤਾਂ ਅੱਜ ਤਾਂ ਮੇਰੇ ਤੇ ਨਾਲ ਭਾਈ ਤੇਰੇ ਤੇ ਨਾਲ।
ਸਾਢੇ ਤਿੰਨ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਵੀਰੇ।
ਮੈਨੂੰ ਪਤਾ ਤੂੰ ਮੇਰੀ ਮੰਨਣੀ ਤਾਂ ਹੈ ਨਹੀਂ ਜੀ, ਕਰਨੀ ਤਾਂ ਆਪਦੀ ਮਰਜ਼ੀ ਹੈ।
ਲੈ ਵੀਰੇ, ਇੱਕ ਗੱਲ ਹੋਰ ਆ, ਤੁਹਾਨੂੰ ਮੈਂ ਗੱਲ ਦੱਸਦਾ ਬਾਈ ਜੀ, ਹੁਣ ਮੈਂ ਤੁਹਾਡੇ ਨਾਲ ਚੈਲੰਜ ਕਰਦਾ, ਮੈਸੀ ਇੰਨੇ ਦਾ ਦੇਵਾਂਗੇ ਜਿੰਨੇ ਦਾ ਕਿਸੇ ਨੇ ਦੇਣਾ ਹੀ ਨਹੀਂ। ਮੈਂ ਸ਼ਰਤ ਲਾਉਣ ਨੂੰ ਤਿਆਰ ਹਾਂ, ਇੰਨੇ ਦਾ ਟਰੈਕਟਰ ਕਿਸੇ ਨੇ ਨਹੀਂ ਦੇਣਾ। ਠੀਕ ਹੈ, ਲੋਨ ਫਾਈਨੈਂਸ ਹੋ ਜੂ ਬਾਈ ਟਰੈਕਟਰ ਦੇ ਉੱਤੇ ਚਾਰ ਲੱਖ ਰੁਪਏ।
ਆਪਾਂ ਰੇਟ ਹਰਿਆਣਾ ਇਹਨੂੰ ਸੀ ਤੁਰਤ ਦੇਵਾਂਗੇ।
ਤੁਰ ਤੇ ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ, ਚਾਰ ਸਵਾ ਚਾਰ ਲੱਖ ਲੋਨ। ਬਾਈ ਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਆਪਾਂ ਇਹ ਰੇਟ ਦੇ ਦਾਂਗੇ ਚਾਰ ਲੱਖ ਤੇ ਸੱਠ ਹਜ਼ਾਰ।
ਤੇਰੇ ਪੈ ਗਿਆ ਦਿਮਾਗ ਤੇ ਲੋੜ। ਉੱਨੀ ਮਾਡਲ ਆ ਬਾਈ,
ਨਵਾਂ ਟਰੈਕਟਰ ਆ ਜਮਾ।
ਦੋ ਹਜ਼ਾਰ ਉੱਨੀ ਮਾਡਲ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਕੀ ਕਿਹਾ ਸੀ ਬਲਜਿੰਦਰ?
ਚਾਰ ਸੱਠ ਦਾ।
ਨਾ, ਸਹੀ ਗੱਲ।
ਸਹੀ ਹੈ ਸਰ।
ਸਾਢੇ ਚਾਰ ਬੋਲ ਫਿਰ ਮੈਂ ਪੰਤਾਲੀ ਹਜ਼ਾਰ ਗੜਚ ਦੇਣੇ ਜੀ।
ਜਾਂ ਪਚਵੰਜਾ ਹਜ਼ਾਰ ਦਾ ਵੇਚ ਦੇ।
ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਗੜਚ ਦੇਣੇ ਜੀ।
ਚੱਲ ਲੈ ਤੂੰ ਕੋਚਾਂ ਸਾਢੇ ਚਾਰ ਦੀ ਲੈ।
ਚੱਕ ਬਾਈ, ਪੰਤਾਲੀ ਹਜ਼ਾਰ ਦਾ ਲੈ ਜਾਓ ਬੋਕਾ, ਬਾਕੀ ਮੌਕਾ ਦੇਖਾਂਗੇ। ਇੰਨੇ ਦਾ ਬਾਈ ਜੀ ਮਾੜਾ ਨਹੀਂ ਟਰੈਕਟਰ, ਪਚਾਨਵੇਂ ਸੌ ਆ। ਤੇ ਸਰਚ ਕਰ ਲਿਓ, ਪੰਜ ਲੱਖ ਤੋਂ ਉੱਪਰ ਰੇਟ ਲਿਖੇ ਪਏ ਆ ਬਾਈ ਇਹਦੇ ਫੇਸਬੁੱਕ ਤੇ, ਮਾਰਕੀਟ ਦੇ ਵਿੱਚ ਕਿਤੇ ਹੋਰ ਵੀਡੀਓ।
ਇਹ ਹਰਿਆਣਾ ਨੰਬਰ ਆ, ਇਹਨੂੰ ਅਸੀਂ ਦੇਵਾਂਗੇ।
ਉਹਦਾ ਕੋਈ ਟੈਨਸ਼ਨ ਨਹੀਂ ਬਾਈ, ਐਨੂੰ ਦਾ ਖਰਚਾ ਇਹਦਾ ਹੋਊਗਾ, ਟੈਨਸ਼ਨ ਹੀ ਕੋਈ ਨਹੀਂ ਵੀਰੇ ਆਪਾਂ ਨੂੰ।
ਹਾਂ, ਨਗਦ ਕੈਸ਼ ਦਾ ਰੇਟ ਹੈ। ਪਹਿਲੇ ਘਰੋਂ ਲਿਆਂਦਾ ਆਪਾਂ।
ਠੀਕ ਆ, ਪਚਾਨਵੇਂ ਸੌ ਰੁਪਏ ਰੇਟ, ਪਚਾਨਵੇਂ ਸੌ ਰੁਪਏ ਖਰਚਾ ਲੱਗਦਾ ਪੰਜਾਬ ਨੰਬਰ ਲਵਾਉਣਾ ਹੋਵੇ। ਉਸ ਤੋਂ ਬਾਅਦ ਆ ਗਿਆ ਬਾਈ ਉੱਨੀ ਮਾਡਲ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਇੱਕੀ ਬਾਈ ਵਰਗਾ ਪਿਆ ਟਰੈਕਟਰ ਆ।
ਇਹ ਵੀ ਇਕੱਤੀ ਨੰਬਰ।
ਇਕੱਤੀ ਤੇ ਟਾਇਰ ਬਾਈ ਪਿਛਲੇ ਪੋਲੋ ਦੇ ਆ, ਮੂਹਰਲੇ ਗੁੱਡੀਅਰ ਦੇ ਆ, ਚਾਰੇ ਟਾਇਰ ਹੈਗੇ ਬਾਈ ਪਚਾਸੀ ਨੱਬੇ ਪੈਸੇ। ਬਾਈ ਟਰੈਕਟਰ ਕੋਕਾ ਪੀਸ ਹੀ ਆ ਬਾਈ ਯਾਰ, ਰੁਪਈਏ ਦਾ ਰੁਪਈਆ ਟਰੈਕਟਰ ਆ, ਤੇਲ ਬ੍ਰੇਕਾਂ ਜੀ, ਟੂ ਸਪੀਡ ਆ, ਪਾਵਰ ਸਟੀਅਰਿੰਗ ਆ, ਡੰਡਾ ਫੱਟੀ ਛਤਰੀ ਨਾਲ।
ਨਵਾਂ ਟਰੈਕਟਰ ਆ ਬਿਲਕੁਲ।
ਐਚ ਡੀ ਐਮ ਸਤਵੰਜਾ ਐਚ ਪੀ ਵਾਲਾ ਤਾਂ ਹੈ ਨਾ, ਸਤਵੰਜਾ ਐਚ ਪੀ ਵਾਲਾ ਹੈਵੀ ਡਿਊਟੀ ਮਾਈਲੇਜ।
ਹਾਂ,
ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਲਿਖੀ ਬੈਠਾ, ਕਹਿ ਦੇ ਉਹ ਪੂਰਾ ਪੰਜ ਲੱਖ। ਓਏ ਬਲਜਿੰਦਰਾ
ਪੰਜ ਲੱਖ ਦਸ ਹਜ਼ਾਰ ਤੱਕ ਵੇਚ ਦੇ।
ਬੜਾ ਲੁੱਚਾ, ਇਹਨੂੰ ਆਇਆ ਕਿ ਪੰਡ ਤੋਂ ਅੜਾਊ ਆ।
ਪੰਡਤ ਨੇ ਸਾਡੀ ਗੱਲ ਮੰਨਣੀ ਤਾਂ ਹੁੰਦੀ ਨਹੀਂ ਸ਼ਰਮੇ, ਸਾਨੂੰ ਪਤਾ ਹੀ ਹੈ।
ਲਾਊ ਤਾਂ ਮੈਂ ਚਾਹੂੰਗਾ ਬਲਜਿੰਦਰ, ਇੱਥੇ ਕੁਛ ਹੋ ਜੇ, ਲਾਊ ਤਾਂ ਇੱਥੇ ਮੈਂ ਚਾਹੂੰਗਾ।
ਘਰੇ ਟਰੈ- ਘਰੇ ਘਰੇ ਟਰੈਕਟਰ ਵੇਚਣ ਆਉਂਦਾ ਫਿਰ ਵੀ ਧੱਕਾ ਕਰਦਾਗਾ।
ਲੈ ਬਾਈ ਗੱਲ ਸੁਣ ਲਓ, ਪੰਤਾਲੀ ਦਾ ਮੈਂ ਉਡਾਤਾ ਇਹਦਾ।
ਤੇ ਪੰਜ ਲੱਖ ਦਾ ਦੇ ਦਾਂਗੇ ਸ਼ਰਮਾ ਤੇਰੇ ਵਾਸਤੇ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਾਓ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਹੋ ਜੂ।
ਨਗਦ ਕੈਸ਼ ਦਾ ਰੇਟ। ਟਰੈਕਟਰ ਸ਼ਰਮਾ ਘਰੇ ਕੋਈ ਸੀ।
ਟਰੈਕਟਰ ਬਾਈ ਬਹੁਤ ਖੜੇ ਨੇ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਾਲ ਕਰ ਲਿਓ। ਲੋਨ ਫਾਈਨੈਂਸ ਵੀ ਕਰਾਉਂਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲਈਦਾ। ਠੀਕ ਹੈ ਗੱਲ। ਆਹ ਦੇਵਾਂਗੇ ਆਸ਼ੇ ਦੇ ਮੁੱਲ 'ਚ ਬਾਈ। ਪਿਛਲੇ ਟਾਇਰ ਹੈਗੇ ਆ ਅੱਧੇ ਕੁ ਟਾਇਰ ਆ, ਚਾਰ ਹੀ ਮੂਹਰ ਟਾਇਰ।
ਤੇਲ ਬ੍ਰੇਕਾਂ।
ਸੰਗਰੂਰ ਨੰਬਰ ਆ ਪੀਬੀ ਤੇਰਾਂ, ਡਬਲ ਕਲੱਚ ਆ, ਤੇਲ ਬ੍ਰੇਕਾਂ ਜੀ। ਦੋ ਲੱਖ ਤੇ ਪਚੱਤਰ ਹਜ਼ਾਰ ਲਿਖੀ ਬੈਠਾ, ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਟਰੈਕਟਰ ਵੀ ਚੰਗਾ।
ਚੰਗਾ ਫਿਰ ਘਰੇ ਰੱਖ ਲੈ ਚੰਗਾ ਤਾਂ।
ਘਰੇ ਕਿਹੜੇ ਕਿਹੜੇ ਰੱਖੇ?
ਨਹੀਂ, ਬਾਹਲਾ ਚੰਗਾ ਤਾਂ ਘਰੇ ਰੱਖ ਲਾ।
ਘਰੇ ਨਾ ਨਾ, ਤਿਆਰੀ ਕਰੀ ਵੇਚਾਂਗੇ ਬਾਈ।
ਕਿੰਨੇ ਦਾ ਓਏ?
ਦੇ ਦੇ ਹਿਸਾਬ ਨਾ।
ਕਿੰਨੇ ਦਾ?
ਪੰਤਾਲੀ ਹਜ਼ਾਰ ਦਾ ਦੇ।
ਆਹ ਦਿਮਾਗ ਤੇ ਲੋੜਾ ਤੇਰੇ ਭੈਣ ਦੇ ਨੂੰ। ਜਾਇਜ਼ ਗੱਲ ਕਰ ਯਾਰ।
ਚਾਲੀ ਹਜ਼ਾਰ ਦਾ ਦੇ।
ਸਵਾ ਦੋ ਸਵਾ ਦੋ ਲੱਖ ਦਾ ਕਹਿਣਾ।
ਪੈਂਤੀ ਹਜ਼ਾਰ ਦਾ ਦੇ।
ਨਾ, ਸਵਾ ਦੋ ਲੱਖ।
ਸਵਾ ਦੋ ਲੱਖ ਜਮੀ ਵੱਡੇ ਜਾਵਾਂਗੇ।
ਵੱਡੇ ਜਾਵੇ ਭੈਣ ਦੀ ਲੰਚ ਦਾ ਹੋਵੇ।
ਜਮੀ ਮਾਰੇ।
ਭਾਈ ਸਵਾ ਦੋ ਸਵਾ ਦੋ ਲੱਖ ਦਾ ਲੈ ਜਾਓ, ਇੰਨੇ ਦਾ ਕਿਸੇ ਨੇ ਦੇਣਾ ਨਹੀਂ। ਠੀਕ ਹੈ ਬਲਜਿੰਦਰ?
ਪੈਂਤੀ ਹਜ਼ਾਰ ਦਾ।
ਹਾਂ ਕਹਿੰਦੇ ਸਾਲਿਆ ਮੋਟਾ ਜਿਹਾ ਦੇਖ ਕਿਵੇਂ ਢਿੱਡ ਬਣਾਇਆ।
ਪੈਂਤੀ ਹਜ਼ਾਰ ਦਾ ਵੇਚ ਦੇ ਟਰੈਕਟਰ, ਪੈਂਤੀ ਹਜ਼ਾਰ ਟਰੈਕਟਰ ਵੇਚ ਦੇ।
ਡੂਢ ਬੋਤਲ ਪੈ ਜਾਂਦੀ ਹੈ ਭਾਈ ਇਹ ਚ, ਹੱਥ ਨੇ ਪੈਂਦੀ ਹੈ ਫਿਰ।
ਪੈਂਤੀ ਹਜ਼ਾਰ ਦਾ ਵੇਚ ਦੇ ਸ਼ਰਮਾ।
ਨਾ, ਸਵਾ ਸਵਾ ਚੱਲ ਤੀਹ ਹਜ਼ਾਰ ਕਹਦੇ।
ਬਾਕੀ ਟਰੈਕਟਰ ਚ ਤੈਨੂੰ ਮੈਂ ਆਪ ਹੀ ਨਹੀਂ ਆਖਿਆ। ਤਾਂ ਤੀਹ ਹਜ਼ਾਰ ਦਾ ਵੇਚ ਦੇ।
ਸਵਾ ਦਾ ਲੈ ਜਾਓ। ਤੇ ਤੇ ਇਹਨੂੰ ਕਰ ਲੈ ਫੋਲੋ। ਮੇਰੇ ਵੀਡੀਓ ਬਾਈ ਦੋ ਚੈਨਲਾਂ ਤੇ ਆਉਂਦੀਆਂ, ਸ਼ਰਮਾ ਤਲਵੰਡੀ ਸਾਬੋ ਤੇ Bhullar Talwandi। ਸਾਡਾ ਬਾਈ ਤਿੰਨਾਂ ਦਾ ਭਰਾਵਾਂ ਵਾਲੀ ਗੱਲਬਾਤ ਆ ਇੱਕੋ ਹੀ। ਠੀਕ ਹੈ ਗੱਲ। ਮੈਂ ਹੁਣ ਤੈਨੂੰ ਕਲੀਅਰ ਕਰਨਾ ਚਾਹੁੰਦਾ, ਵਿੱਚ ਕਮੈਂਟ ਆਏ ਸੀ, ਇੱਕ ਕਮੈਂਟ ਆਇਆ ਸੀ, ਉਹਨੂੰ ਮੈਂ ਕਲੀਅਰ ਕਰਨਾ ਚਾਹੁੰਦਾ। ਵੀਰੇ, ਵੀਡੀਓ ਮੈਂ ਤਾਂ ਭੁੱਲਰ ਦੀ ਬਣਾਉਣਾ ਕਿਉਂ ਭੁੱਲਰ ਦੀਆਂ ਛੋਟੀਆਂ ਛੋਟੀਆਂ ਗੁੱਡੀਆਂ ਦੋ ਤਿੰਨ, ਮੈਂ ਉਹਨਾਂ ਨੂੰ ਆਪਦੀਆਂ ਧੀਆਂ ਸਮਝਦਾ। ਸਾਡੇ ਜਰੀਏ ਜੇ ਭੁੱਲਰ ਨੂੰ ਦੋ ਰੁਪਏ ਚੈਨਲ ਰਾਹੀਂ ਆ ਜਾਣਗੇ ਤੇ ਮੈਨੂੰ ਕੀ ਆ? ਮੈਂ ਕੋਈ ਹਿੱਸਾ ਲੈਣਾ, ਜਸਪ੍ਰੀਤ ਤੋਂ ਹਿੱਸਾ ਲੈਣਾ ਹੋਵੇ ਜਾਂ ਭੁੱਲਰ ਤੋਂ ਲੈਣਾ ਹੋਵੇ ਕਿ ਨਹੀਂ?
ਸਹੀ ਗੱਲ ਹੈ।
ਮੈਂ ਇਹਦੀਆਂ ਗੁੱਡੀਆਂ ਕਰਕੇ ਇੰਨੀ ਮਿਹਨਤ ਕਰਦਾ ਇਹਦੇ ਵਾਸਤੇ ਵੀਰੇ, ਭੁੱਲਰ ਵਾਸਤੇ, ਕਿ ਮਤਲਬ ਐ ਨਹੀਂ ਸਮਝਦਾ ਹੁੰਦਾ ਕਿ ਸ਼ਰਮੇ ਦੇ ਤੁਸੀਂ ਹੋਰ ਵੀਡੀਓ ਦੇਖ ਲਓ ਯਾਰ।
ਸਹੀ ਗੱਲ ਹੈ।
ਤੁਸੀਂ ਮੇਰੀ ਮੇਰੇ ਰੇਟ ਟਰੈਕਟਰ ਜਿਹੜੇ ਮੈਂ ਦੱਸਦਾ, ਰੇਟ ਦੱਸਦਾ ਟਰੈਕਟਰਾਂ ਦਾ, ਉਹ ਰੇਟ ਦੇ ਨਾਲ ਤੁਸੀਂ ਮਿਲਾ ਕੇ ਦੇਖੋ ਹੋਰ ਵੀਡੀਓ ਦੇ ਰੇਟਾਂ ਦਾ।
ਸਹੀ ਗੱਲ ਹੈ।
ਮੈਂ ਕੋਸ਼ਿਸ਼ ਕਰਦਾ ਕਿ ਮੈਂ ਜਿਹੜੇ ਮੈਨੂੰ ਦੇਖਦੇ ਭਰਾ, ਉਹਨਾਂ ਵਾਸਤੇ ਮੈਂ ਸਹੀ ਤੋਂ ਸਹੀ, ਘੱਟ ਤੋਂ ਘੱਟ ਜਾਇਜ਼ ਰੇਟ ਦੱਸਣ ਦਾ ਮੈਂ ਕੋਸ਼ਿਸ਼ ਕਰਦਾ। ਨਹੀਂ, ਮੈਂ ਕਿਹੜਾ ਕੋਠੀ ਪਾਉਣੀ ਆ ਬਾਈ? ਠੱਗੀਆਂ ਮਾਰਨ ਤੋਂ ਠੱਗੀਆਂ ਵਾਲੇ ਚਿਰ ਨਹੀਂ ਚੱਲਦੀਆਂ ਹੁੰਦੀਆਂ ਵੀਰੇ। ਮੈਂ ਕੋਸ਼ਿਸ਼ ਕਰਦਾ, ਤੁਹਾਡੇ ਵਾਸਤੇ ਹੀ ਕਰਦਾ ਵੀਰੇ।
ਮੈਂ ਹੁਣ ਗੱਲ ਨਾ ਲੈਣਾ ਤਾਂ ਨਹੀਂ ਚਾਹੁੰਦਾ। ਮੈਨੂੰ ਪਤਾ ਕੀ ਕਹਿੰਦਾ ਕੋਈ ਬੰਦਾ ਵੀਡੀਓ ਤੇ, ਠੀਕ ਹੈ, ਸਮਝਣਾ ਹੀ ਸਮਝਣਾ ਤੇ ਸ਼ਾਮੇ ਕੀ ਬੜਿਆ ਰਹਿਣਾ ਸਾਰਾ ਦਿਨ। ਭੁੱਲਰ ਭੁੱਲਰ ਨੂੰ ਕਹਿੰਦਾ, ਮਤਲਬ ਕਮੈਂਟ 'ਚ, ਵੀਰੇ ਮਾੜਾ ਮੋਟਾ ਨਾ ਦੇਖ ਕੇ ਬੋਲੀਦਾ ਹੁੰਦਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਕੀ ਪਤਾ ਤੁਸੀਂ ਮੈਥੋਂ ਕਿੰਨੇ ਕੁ ਵੱਡੇ ਹੋ ਬਾਈ, ਕੀ ਪਤਾ ਮੈਂ ਕਿੰਨਾ ਕੁ ਤੁਹਾਡੇ ਤੋਂ ਹੋਵਾਂ।
ਸਹੀ ਗੱਲ ਹੈ।
ਮੈਂ ਕੋਈ ਜੁੱਲੀ ਚੱਕ ਤਾਂ ਹੈ ਨਹੀਂ ਬਾਈ,
ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ ਨਾ? ਸਿਰਫ ਭੁੱਲਰ ਦੇ ਨਾਲ ਮੈਂ ਭੁੱਲਰ ਦੀਆਂ ਗੁੱਡੀਆਂ ਕਰਕੇ ਆ ਵੀਰੇ, ਛੋਟੀਆਂ ਛੋਟੀਆਂ ਮੇਰੇ ਧੀਆਂ ਉਹ।
ਚਲ ਆਪਾਂ ਸਾਰੀ ਧੀਆਂ ਭੈਣਾਂ।
ਮੈਨੂੰ ਆਇਆ ਦੋ ਰੁਪਏ ਆਉਣ ਤੇ ਭੁੱਲਰ ਨੂੰ, ਤੇ ਭੁੱਲਰ ਆਪਦਾ ਟਾਈਮ ਪਾਸ ਕਰੇ ਵਿਚਾਰਾ, ਇਹ ਨਹੀਂ।
ਤਾਂ ਸਹੀ ਹੈ।
ਤੇ ਇਹਨੂੰ ਕਰ ਲਓ ਫੋਲੋ ਵੀਰੇ, ਸ਼ਰਮਾ ਤਲਵੰਡੀ ਸਾਹਿਬ, Bhullar Talwandi Sabo ala, ਤੇ ਲਾਈਕ ਕਮੈਂਟ ਦੱਬ ਕੇ ਕਰ ਦਿਓ ਬਾਈ। ਇਸ ਵੀਡੀਓ ਦੇ ਵਿੱਚ ਵੀਰ ਬਣ ਕੇ ਬੇਨਤੀ ਹੱਥ ਬੰਨ ਕੇ, ਜੇ ਵਧੀਆ ਗੱਲਾਂ ਲੱਗੀਆਂ ਬਾਈ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਨੰਬਰ ਵੀਰੇ ਮੇਰਾ ਹੈਗਾ ਜੀ, WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਮੇਰਾ ਪਿੰਡ ਤਲਵੰਡੀ ਸਾਬੋ ਆ ਵੀਰੇ, ਜਦੋਂ ਮਰਜ਼ੀ ਆ। ਬਹੁਤ ਬਹੁਤ।